ਤੇ ਨਵੀਂ ਵੀਡੀਓ ਦੇ ਵਿੱਚ। ਵੈਸੇ ਤਾਂ ਸਰੀਰ ਦੇ ਸਾਰੇ ਹੀ ਅੰਗ ਆਪਣੀ ਆਪਣੀ ਥਾਂ 'ਤੇ ਬਹੁਤ ਹੀ ਮਹੱਤਵਪੂਰਨ ਆ, ਸਭ ਦੀ ਆਪੋ ਆਪਣੀ ਅਹਿਮੀਅਤ ਹੈ, ਪਰ ਅੱਖਾਂ ਜੇਕਰ ਤੁਹਾਡੀ ਰੌਸ਼ਨੀ ਚਲੀ ਗਈ ਤਾਂ ਤੁਹਾਡੇ ਵਾਸਤੇ ਦੁਨੀਆ ਜਿਹੜੀ ਹਨੇਰੀ ਹੋ ਜਾਂਦੀ ਆ। ਕੁਦਰਤ ਦੇ ਜਿਹੜੇ ਨਜ਼ਾਰੇ ਦੇਖਣੇ ਉਹ ਅੱਖਾਂ ਦੇ ਰਾਹੀਂ ਹੀ ਸੰਭਵ ਹੈ। ਸਿਆਣੇ ਕਹਿੰਦੇ ਵੀ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ, ਕੰਨ ਗਏ ਤਾਂ ਰਾਗ ਗਿਆ। ਅੱਜ ਆਪਾਂ ਜਿਹੜੇ ਆਯੁਰਵੈਦਿਕ ਨੁਸਖੇ ਲੈ ਕੇ ਆਏ ਹਾਂ, ਉਹ ਹੈ ਅੱਖਾਂ ਦੀ ਰੌਸ਼ਨੀ ਵਧਾਉਣ ਦੇ ਲਈ, ਅੱਖਾਂ 'ਤੇ ਲੱਗੀਆਂ ਐਨਕਾਂ ਉਤਾਰਨ ਦੇ ਲਈ, ਜਾਂ ਅੱਖਾਂ ਦੇ ਵਿੱਚ ਜਿਹੜੀ ਕੋਈ ਲਾਲੀ ਵਗੈਰਾ ਆ ਜਾਂਦੀ ਹੈ, ਜਾਂ ਅੱਖਾਂ ਦੇ ਵਿੱਚ ਮਤਲਬ ਰੜਕ ਪੈਂਦੀ ਹੈ, ਜਾਂ ਅੱਖਾਂ ਦੇ ਵਿੱਚ ਡਰਾਈਨੈਸ ਰਹਿੰਦੀ ਹੈ, ਇਹਦੇ ਲਈ ਜਿਹੜੇ ਹੈਗੇ ਆ ਬਹੁਤ ਹੀ ਕੰਮ ਦੇ ਨੁਸਖੇ ਆਪਣੇ ਕੋਲੇ। ਤੁਸੀਂ ਇਹਨਾਂ ਨੂੰ ਸੁਣਿਆ ਜ਼ਰੂਰ, ਕੋਈ ਨਾ ਕੋਈ ਨੁਸਖਾ ਜ਼ਰੂਰ ਤੁਸੀਂ ਵਰਤਿਆ ਵੀ ਹੋਵੇਗਾ, ਅਤੇ ਜੇ ਨਹੀਂ ਵਰਤਿਆ ਤਾਂ ਇਹਨਾਂ ਦੇ ਵਿੱਚੋਂ ਵਰਤ ਵੀ ਸਕਦੇ ਹਾਂ। ਦੱਸਣ ਲੱਗੇ ਆਪਾਂ ਨੁਸਖੇ। ਪੰਜਾਹ ਗ੍ਰਾਮ ਕਾਲੀ ਮਿਰਚ, ਦੋ ਸੌ ਗ੍ਰਾਮ ਧਾਗੇ ਵਾਲੀ ਮਿਸ਼ਰੀ, ਰੌਕ ਕੈਂਡੀ ਕਰਕੇ ਜਾਣਦੇ ਇਹਨੂੰ, ਢਾਈ ਸੌ ਗ੍ਰਾਮ ਦੇਸੀ ਗਾਂ ਦਾ ਦੇਸੀ ਘਿਓ ਅਤੇ ਕਾਲੀ ਮਿਰਚ। ਕਾਲੀ ਮਿਰਚ ਇਹਦੇ ਵਿੱਚ ਬਹੁਤੀ ਨਹੀਂ ਪਾਉਣੀ, ਦਸ ਕੁ ਗ੍ਰਾਮ ਹੀ ਪਾਉਣੀ ਸਿਰਫ। ਇਹਨਾਂ ਸਾਰੀਆਂ ਦਾ ਫਾਈਨ ਪਾਊਡਰ ਬਣਾ ਕੇ ਰੱਖ ਲਵੋ। ਦਿਨ 'ਚ ਦੋ ਵਾਰ ਇੱਕ ਇੱਕ ਚਮਚ ਗਾਂ ਦੇ ਦੁੱਧ ਨਾਲ ਲੈਣਾ। ਅੱਖਾਂ ਦੀ ਬਿਮਾਰੀ ਕੋਈ ਵੀ ਹੋਵੇ, ਇੱਥੋਂ ਤੱਕ ਕਿ ਕੰਜਕਟੀਵਾਈਟਸ ਬਿਮਾਰੀ ਲਈ ਬਹੁਤ ਹੀ ਲਾਭਕਾਰੀ ਹੈ। ਦੂਸਰਾ ਨੁਸਖਾ ਜਿਹੜਾ ਹੈ, ਗੁਲਾਬ ਦੇ ਫੁੱਲ ਲੈ ਕੇ ਆਪਾਂ ਸਾਫ਼ ਕੁੱਕਰ ਦੇ ਵਿੱਚ ਪਾ ਕੇ ਉਹਨਾਂ ਨੂੰ ਹਲਕੀ ਅੱਗ 'ਤੇ ਸਲੋ ਫਲੇਮ 'ਤੇ ਪਕਾਉਣਾ ਅਤੇ ਉੱਪਰੋਂ ਉਹਦੀ ਜਿਹੜੀ ਵਿਸਲ ਹੈ, ਸੀਟੀ ਜਿੱਥੋਂ ਮਾਰਦਾ, ਉਹਨੂੰ ਉਤਾਰ ਕੇ ਉੱਥੇ ਪਾਈਪ ਲਗਾ ਕੇ, ਜਿਵੇਂ ਸਾਇੰਸ ਦੇ ਵਿੱਚ ਕਸੀਦਣ ਦੀ ਵਿਧੀ ਹੈ ਜਾਂ ਪਿੰਡਾਂ ਦੇ ਵਿੱਚ ਜਿਵੇਂ ਘਰ ਦੀ ਸ਼ਰਾਬ ਜਾਂ ਦੇਸੀ ਦਾਰੂ ਕੱਢਦੇ ਆ, ਉਸ ਵਿਧੀ ਮੁਤਾਬਕ ਇਹਦਾ ਜਿਹੜਾ ਹੈਗਾ ਅਵੈਪੋਰੇਟ ਹੋ ਕੇ, ਵਾਸ਼ਪੀਕਰਨ ਹੋ ਕੇ ਜਿਹੜਾ ਪਾਣੀ ਆਊਗਾ, ਉਹ ਪਾਈਪ ਦੇ ਰਾਹੀਂ ਤੁਸੀਂ ਕਿਸੇ ਬੋਟਲ ਦੇ ਵਿੱਚ ਸੰਭਾਲ ਲਓ।
ਇਹ ਜਿਹੜੇ ਹੈਗੇ ਸਾਰੇ ਹੀ ਬਰਤਨ ਜਾਂ ਪਾਈਪ ਜਾਂ ਜਿਸ ਭਾਂਡੇ 'ਚ ਆਪਾਂ ਸੰਭਾਲਣਾ, ਸਾਰੇ ਹੀ ਸਾਫ਼ ਸੁਥਰੇ ਹੋਣੇ ਚਾਹੀਦੇ ਆ। ਇਹਦੇ ਨਾਲ ਜਿਹੜਾ ਗੁਲਾਬ ਦਾ ਅਰਕ ਤਿਆਰ ਹੋਊਗਾ, ਉਸ ਦੀਆਂ ਦੋ ਦੋ ਬੂੰਦਾਂ ਸੁਬਾਹ ਸ਼ਾਮ, ਸੁਬਾਹ ਉੱਠਦੇ ਸਮੇਂ ਅਤੇ ਸ਼ਾਮ ਨੂੰ ਪੈਣ ਸਮੇਂ ਪਾਓ। ਇਹਦੇ ਨਾਲ ਵੀ ਜਿਹੜੀ ਤੁਹਾਡੀ ਨਿਗਾਹ ਬਹੁਤ ਹੀ ਜਲਦੀ ਇੰਪਰੂਵ ਹੋਵੇਗੀ। ਅੱਗੇ ਜਿਨ੍ਹਾਂ ਦੇ ਮੋਤੀਆਬਿੰਦ ਵੀ ਹੋ ਜਾਂਦਾ ਅੱਖਾਂ ਦੇ ਵਿੱਚ, ਬਿਮਾਰੀ ਅੱਖਾਂ ਦੇ ਵਿੱਚ, ਉਹ ਵਿਅਕਤੀ ਰਾਤ ਨੂੰ ਬਰੱਸ਼ ਵਗੈਰਾ ਕਰਨ ਤੋਂ ਬਾਅਦ ਨਮਕ ਦੇ ਗਰਾਰੇ ਕਰਨ ਅਤੇ ਫਿਰ ਇੱਕ ਲੌਂਗ ਮੂੰਹ ਦੇ ਵਿੱਚ ਰੱਖ ਕੇ ਰਾਤ ਨੂੰ ਸੌਂ ਜਾਣ। ਸੁਬਾਹ ਮੂੰਹ ਦੀ ਲਾਰ ਜਿਹੜਾ ਸਲਾਈਵਾ ਹੁੰਦਾ, ਉਹਨੂੰ ਤੁਸੀਂ ਥੁੱਕਣਾ ਨਹੀਂ, ਉਹਨੂੰ ਅੱਖਾਂ ਦੇ ਵਿੱਚ ਉਂਗਲੀ ਸਾਫ਼ ਕਰਕੇ ਉਂਗਲੀ 'ਤੇ ਲਗਾ ਕੇ ਲਗਾਓ। ਅੱਖਾਂ ਦੀ ਪਲਕ 'ਤੇ ਜਿਵੇਂ ਆਪਣੇ ਸੁਰਮਾ, ਕੱਜਲ, ਕਾਜਲ ਪਾਉਂਦੀਆਂ ਸੀ ਪਹਿਲਾਂ ਛੋਟੇ ਹੁੰਦੇ ਬੱਚਿਆਂ ਦੇ ਮਾਵਾਂ, ਇਹਦੇ ਨਾਲ ਤਾਂ ਮੋਤੀਆਬਿੰਦ ਵੀ ਉਤਰ ਜਾਂਦਾ। ਨਾਲ ਇਹਦੇ ਹੈਗਾ ਆਂਵਲਾ, ਔਲਾ, ਇੰਡੀਅਨ ਗੋਜੀ ਬੇਰੀ, ਇਹਦਾ ਨਿਯਮਤ ਤੌਰ 'ਤੇ ਸੇਵਨ ਕਰੋ। ਜਿੰਨਾ ਤੁਸੀਂ ਇਹਦਾ ਸੇਵਨ ਕਰੋਗੇ ਰੂਟੀਨ ਦੇ ਵਿੱਚ, ਉਨਾ ਹੀ ਜਲਦੀ ਤੁਹਾਡੇ ਜਿਹੜਾ ਹੈਗਾ ਚਸ਼ਮਾ ਅੱਖਾਂ 'ਤੇ ਜੋ ਲੱਗਿਆ ਹੋਇਆ ਉਹਦੇ ਉਤਰਨ ਦੇ ਉਨੇ ਹੀ ਜ਼ਿਆਦਾ ਚਾਂਸ ਬਣਦੇ ਆ। ਆਂਵਲਾ ਖਾਣ ਨਾਲ ਸਰੀਰ ਦੇ ਸਾਰੇ ਹੀ ਔਰਗਨਜ਼ ਹੌਲੀ ਹੌਲੀ ਐਕਟੀਵੇਟ ਹੋਣ ਲੱਗ ਜਾਂਦੇ ਆ। ਜਠਰ ਅਗਨੀ ਤੇਜ਼ ਹੋਣ ਨਾਲ ਖਾਣਾ ਜਿਹੜਾ ਵਧੀਆ ਢੰਗ ਨਾਲ ਅਤੇ ਜਦ ਜਲਦੀ ਹਜ਼ਮ ਹੁੰਦਾ, ਜਿਹਦੇ ਨਾਲ ਜਿਹੜੀ ਹੈਗੀ ਹੈ ਡਾਈਜੈਸ਼ਨ ਸਹੀ ਹੋਣ ਕਰਕੇ ਸਰੀਰ ਦੇ ਜਿਹੜੇ ਹੈਗੇ ਪੋਸ਼ਕ ਤੱਤ ਹੈ ਸਰੀਰ ਨੂੰ ਮਿਲਦੇ ਸਾਰੇ, ਅਤੇ ਉਹਦੇ ਨਾਲ ਵੀ ਤੁਹਾਡੀ ਨਿਗਾਹ ਜਿਹੜੀ ਇੰਪਰੂਵ ਹੁੰਦੀ ਹੈ। ਆਂਵਲਾ ਰਸਾਇਣ ਮਿਲ ਜਾਂਦਾ ਪੰਸਾਰੀ ਤੋਂ, ਵਧੀਆ ਕੰਪਨੀ ਦਾ ਲੈ ਕੇ ਵਰਤੋ। ਇਹ ਵੀ ਅੱਖਾਂ ਦੀ ਰੋਸ਼ਨੀ ਵਧਾਉਣ ਅਤੇ ਚਸ਼ਮੇ ਨੂੰ ਉਤਾਰਨ ਦੇ ਵਿੱਚ ਬਹੁਤ ਸਹਾਇਕ ਹੈ। ਵਧੀਆ ਕੁਆਲਿਟੀ ਦਾ ਤ੍ਰਿਫਲਾ ਚੂਰਨ ਬਾਜ਼ਾਰ 'ਚ ਮਿਲ ਜਾਂਦਾ, ਇਹ ਵੀ ਪੰਸਾਰੀ ਤੋਂ ਪਾਊਡਰ ਲੈ ਕੇ ਰਾਤ ਸਮੇਂ ਇੱਕ ਚਮਚ ਮਿੱਟੀ ਦੇ ਭਾਂਡੇ ਦੇ ਵਿੱਚ, ਨਵਾਂ ਕੋਰਾ ਮਿੱਟੀ ਦਾ ਭਾਂਡਾ ਹੋਵੇ, ਉਹਦੇ ਵਿੱਚ ਭਿਉਂ ਕੇ ਸੁਬਾਹ ਤੁਸੀਂ ਉਹਨੂੰ ਕੱਪੜ ਛਾਣ ਕਰਕੇ ਜਾਂ ਤੁਸੀਂ ਕੌਫੀ ਫਿਲਟਰ ਨਾਲ ਪੁਣ ਕੇ ਛਾਣ ਕੇ ਉਹਨੂੰ ਉਹਦੇ ਨਾਲ ਅੱਖਾਂ ਨੂੰ ਸਾਫ਼ ਕਰੋ, ਅੱਖਾਂ 'ਤੇ ਮਾਰੋ ਛਿੱਟੇ ਉਹਦੇ। ਪਰ ਇੰਨਾ ਧਿਆਨ ਜ਼ਰੂਰ ਰੱਖਣਾ, ਇਹਦੇ ਵਿੱਚ ਜਿਹੜਾ ਹੈਗਾ ਤ੍ਰਿਫਲਾ ਦਾ ਕੋਈ ਪਾਰਟੀਕਲ ਨਹੀਂ ਦਿਖਣਾ ਚਾਹੀਦਾ ਇਸ ਪਾਣੀ ਦੇ ਵਿੱਚ, ਮਤਲਬ ਇਹਨੂੰ ਪੁਣਨਾ ਬਹੁਤ ਧਿਆਨ ਨਾਲ ਹੈ। ਕੋਸ਼ਿਸ਼ ਕਰੋ ਵੀ ਕੱਪੜੇ ਦੇ ਕਈ ਤਹਾਂ ਬਣਾ ਲਓ, ਉਹਦੇ ਵਿੱਚ ਦੀ ਇਹਨੂੰ ਪੁਣੋ।
ਇਹਦੇ ਨਾਲ ਵੀ ਜਿਹੜੀ ਹੈਗੀ ਹੈ ਨਿਗਾਹ ਹੰਡਰਡ ਪਰਸੈਂਟ ਠੀਕ ਹੋਣ ਦੇ ਚਾਂਸਸ ਹੈ, ਪਰ ਬਸ਼ਰਤੇ ਸ਼ਰਤ ਇਹ ਹੈ ਨਾਲ ਇਹਦੇ ਵੀ ਤ੍ਰਿਫਲਾ ਜਿਹੜਾ ਹੈ ਇਹ ਪਿਓਰ ਹੋਣਾ ਚਾਹੀਦਾ ਹੰਡਰਡ ਪਰਸੈਂਟ। ਇੱਕ ਇਹਦਾ ਹੋਰ ਪ੍ਰੈਕਟੀਕਲ ਹੈ ਵੀ ਇੱਕ ਮੋਮਬੱਤੀ ਜਲਾ ਲਓ ਤੁਸੀਂ, ਉਹਨੂੰ ਆਪਣੇ ਤੋਂ ਦੋ ਤਿੰਨ ਫੁੱਟ ਦੂਰ ਰੱਖੋ ਅਤੇ ਉਸਦੇ ਉਹਨੂੰ ਆਪਣੇ ਸਿਰ ਦੇ ਅੱਖਾਂ ਦੇ ਬਰਾਬਰ ਰੱਖਣਾ ਪਹਿਲਾਂ ਤਾਂ, ਫਿਰ ਉਸਨੂੰ ਤੁਸੀਂ ਲਗਾਤਾਰ ਬਿਨਾਂ ਪਲਕ ਝਪਕੇ ਟਿਕ ਟਿਕੀ ਲਾ ਕੇ ਦੇਖਦੇ ਰਹੋ। ਅੱਖਾਂ 'ਚੋਂ ਪਾਣੀ ਵਗਣ ਲੱਗ ਜਾਂਦਾ ਇਹਦੇ ਨਾਲ, ਪਰ ਤੁਸੀਂ ਇਹਨੂੰ ਦੇਖਦੇ ਰਹਿਣਾ ਚਾਹੀਦਾ। ਜਿੰਨਾ ਟਾਈਮ ਤੁਸੀਂ ਇਹਨੂੰ ਵੱਧ ਤੋਂ ਵੱਧ ਦੇਖੋਗੇ, ਉਨੀ ਹੀ ਤੁਹਾਡੀ ਜਿਹੜੀ ਨਿਗਾਹ ਹੈ, ਅੱਖਾਂ ਦੀ ਰੋਸ਼ਨੀ ਹੈ, ਉਹ ਛੇਤੀ ਵਾਪਸ ਆਏਗੀ ਜਾਂ ਜੇ ਮਤਲਬ ਤੁਹਾਡੀ ਇੰਪਰੂਵਮੈਂਟ ਹੋਊ ਅੱਖਾਂ ਦੀ ਨਿਗਾਹ ਦੀ। ਦੂਸਰਾ ਹੈ ਵੀ ਸੁਬਾਹ ਸੁਬਾਹ ਚੜ੍ਹਦੇ ਸੂਰਜ ਦੀ ਟਿੱਕੀ ਨੂੰ ਦੇਖੋ। ਸਟਾਰਟਿੰਗ ਦੇ ਵਿੱਚ ਇੱਕ ਮਿੰਟ ਦੇਖੋ, ਫਿਰ ਇਹਨੂੰ ਤੁਸੀਂ ਮੈਕਸੀਮਮ ਦਸ ਮਿੰਟ ਤੱਕ ਦੇਖ ਸਕਦੇ ਹੋ। ਚੜ੍ਹਦੇ ਸੂਰਜ ਦੀ ਲਾਲੀ ਵਾਲੀ ਟਿੱਕੀ, ਜਿਹੜਾ ਲਾਲ ਲਾਲ ਦਿਖਦਾ ਹੁੰਦਾ, ਉਹਨੂੰ ਲਗਾਤਾਰ ਨਿਹਾਰਨ ਦੇ ਨਾਲ ਨਾਲ ਵੀ ਜਿਹੜੀ ਹੈਗੀ ਨਿਗਾਹ ਬਹੁਤ ਜਲਦੀ ਠੀਕ ਹੁੰਦੀ ਹੈ। ਜੇ ਨਿਗਾਹ ਘਟੀ ਹੋਈ ਹੈ ਤਾਂ ਉਹ ਬਹੁਤ ਜ਼ਿਆਦਾ ਉਹਦੇ ਵਿੱਚ ਇੰਪਰੂਵਮੈਂਟ ਹੁੰਦਾ। ਰਾਤ ਦੇ ਸਮੇਂ ਟੁੱਟਦੇ ਤਾਰਿਆਂ ਨੂੰ ਦੇਖੋ, ਉਹਦੇ ਨਾਲ ਵੀ ਤੁਹਾਡੀ ਜਿਹੜੀ ਨਿਗਾਹ ਇੰਪਰੂਵ ਹੋਣ ਦੇ ਚਾਂਸ ਬਹੁਤ ਜ਼ਿਆਦਾ ਬਣ ਜਾਂਦੇ ਆ। ਅਤੇ ਆਪਣੀ ਡਾਈਟ ਸਹੀ ਕਰੋ। ਇੱਕ ਅੱਖਾਂ ਵਾਸਤੇ ਹੋਰ ਬਹੁਤ ਕਾਰਗਰ ਨੁਸਖਾ, ਸੌਖਾ ਵੀ ਅਤੇ ਆਮ ਵਰਤਦੇ ਵੀ ਆ ਰਹੇ ਆ, ਬਦਾਮ, ਆਲਮੰਡ, ਗੁਰਬੰਦੀ ਬਦਾਮ ਲੈਣੇ। ਇਹ ਛੋਟੀ ਗਿਰੀ ਹੁੰਦੀ ਹੈ, ਮੈਡੀਸਨਲ ਪ੍ਰੋਪਰਟੀ ਇਹਦੇ ਵਿੱਚ ਜ਼ਿਆਦਾ ਹੁੰਦੀਆਂ। ਸੌ ਗ੍ਰਾਮ ਲੈਣੇ ਇਹ। ਸੌਂਫ, ਫੀਨਲ ਸੀਡਜ਼ ਸੌ ਗ੍ਰਾਮ, ਧਾਗਾ ਮਿਸ਼ਰੀ, ਰੌਕ ਕੈਂਡੀ ਸੌ ਗ੍ਰਾਮ। ਬਦਾਮ, ਸੌਂਫ ਅਤੇ ਧਾਗਾ ਮਿਸ਼ਰੀ ਤਿੰਨੋਂ ਸੌ ਸੌ ਗ੍ਰਾਮ। ਅਤੇ ਇਹਦੇ ਵਿੱਚ ਆਪਾਂ ਲੈਣੀ ਹੈ ਭੂਰੀ ਮਿਰਚ, ਕਾਲੀ ਮਿਰਚ ਵਰਗੀ ਹੁੰਦੀ ਹੈ ਸਾਈਜ਼ ਮੁਤਾਬਕ, ਪਰ ਇਹਦਾ ਉੱਤੋਂ ਛਿਲਕਾ ਹੁੰਦਾ ਜਿਹੜਾ ਉਹ ਵਾਈਟ ਹੁੰਦਾ, ਵਾਈਟ ਪੈਪਰ ਕਹਿ ਦਿੰਦੇ ਇਹਨੂੰ। ਇਹ ਲੈਣੀ ਆਪਾਂ ਪੰਦਰਾਂ ਗ੍ਰਾਮ। ਸਾਰਿਆਂ ਦਾ ਮਿਸ਼ਰਣ ਬਣਾ ਕੇ ਤੁਸੀਂ ਇਹਨੂੰ ਸਟੋਰ ਕਰ ਲਓ ਏਅਰ ਟਾਈਟ ਕੰਟੇਨਰ ਦੇ ਵਿੱਚ ਅਤੇ ਇਹਨੂੰ ਦੁੱਧ ਨਾਲ ਸੌਣ ਸਮੇਂ ਤੁਸੀਂ ਲੈਣਾ ਇੱਕ ਚਮਚ। ਦੁੱਧ ਨੂੰ ਗਰਮ ਕਰਕੇ ਉਸ ਤੋਂ ਬਾਅਦ ਉਹਨੂੰ ਠੰਡਾ ਹੋਣ 'ਤੇ ਹਲਕੇ ਕੋਸੇ ਦੁੱਧ ਨਾਲ ਲੈਣਾ। ਅੱਖਾਂ ਦੇ ਲਈ ਹੋਰ ਇੱਕ ਐਕਸਰਸਾਈਜ਼ ਨਾਲ ਕਰ ਸਕਦੇ ਹਾਂ ਆਪਾਂ, ਕਮਰੇ ਦੇ ਵਿੱਚ ਬੈਠ ਕੇ, ਜਿੱਥੇ ਵੀ ਆਪਾਂ ਬੈਠੇ ਹਾਂ। ਉਸ ਤੋਂ ਬਾਅਦ ਉਹਨੂੰ ਤੁਸੀਂ ਕਮਰੇ ਨੂੰ ਜਿਹੜੀ ਸਾਹਮਣੇ ਤੁਹਾਡੇ ਦੀਵਾਰ ਆ ਉਹਦੇ ਚਾਰੇ ਖੂੰਜਿਆਂ ਨੂੰ ਦੇਖੋ ਵਾਰ-ਵਾਰ, ਕਲੋਕਵਾਈਜ਼ ਅਤੇ ਐਂਟੀ ਕਲੋਕਵਾਈਜ਼। ਇਹਦੇ ਨਾਲ ਵੀ ਜਿਹੜੀ ਤੁਹਾਡੀ ਹੈ ਅੱਖਾਂ ਦੀ ਰੋਸ਼ਨੀ ਬਰਕਰਾਰ ਰਹਿੰਦੀ ਹੈ, ਜੇ ਘਟੀ ਹੋਈ ਹੈ ਤਾਂ ਉਹ ਇੰਪਰੂਵਮੈਂਟ ਹੁੰਦੀ ਉਹਦੇ ਵਿੱਚ। ਸੁਬਾਹ ਨਹਾਉਣ ਸਮੇਂ ਬਾਲਟੀ ਸਾਫ਼ ਕਰਕੇ ਉਹਦੇ ਵਿੱਚ ਸਾਫ਼ ਪਾਣੀ ਪਾ ਕੇ ਉਹਦੇ ਵਿੱਚ ਤੁਸੀਂ ਅੱਖਾਂ ਡੁਬੋ ਕੇ ਅੱਖਾਂ ਨੂੰ ਘੁਮਾਓ। ਇਹ ਵੀ ਅੱਖਾਂ ਦੀ ਸਫਾਈ ਕਰਦੀ ਹੈ ਅਤੇ ਅੱਖਾਂ ਦੀ ਐਕਸਰਸਾਈਜ਼ ਕਰਦੀ ਹੈ।
ਸ਼ੁੱਧ ਸ਼ਹਿਦ, ਪਿਓਰ ਹਨੀ ਲੈ ਕੇ ਉਹਨੂੰ ਅੱਖਾਂ ਦੇ ਵਿੱਚ ਪਾਉਣ ਨਾਲ ਅੱਖਾਂ ਦੇ ਵਿੱਚ ਜਿਹੜੀ ਕਮਜ਼ੋਰੀ ਆਈ ਹੁੰਦੀ ਹੈ, ਨਿਗਾਹ ਘਟੀ ਹੁੰਦੀ ਹੈ, ਅੱਖਾਂ ਦੀ ਪੂਰੀ ਸਫਾਈ ਹੁੰਦੀ ਇਹਦੇ ਨਾਲ। ਇਹ ਵੀ ਬਹੁਤ ਲਾਹੇਵੰਦ ਹੈ। ਜਿਸ ਸੀਜ਼ਨ ਦੇ ਵਿੱਚ ਆਂਵਲਾ ਹਰਾ ਮਿਲ ਜਾਂਦਾ ਤਾਂ ਆਂਵਲੇ ਹਰੇ ਦੇ ਰਸ ਨੂੰ ਨਿਚੋੜ ਕੇ ਸਾਫ਼ ਸੁਥਰੇ ਕਿਸੇ ਬਰਤਨ ਦੇ ਵਿੱਚ ਉਹਦੀਆਂ ਇੱਕ ਇੱਕ ਦੋ ਦੋ ਬੂੰਦਾਂ ਅੱਖਾਂ ਦੇ ਵਿੱਚ ਪਾਉਣਾ ਵੀ ਬਹੁਤ ਲਾਹੇਵੰਦ ਮੰਨਿਆ ਜਾਂਦਾ। ਇੱਕ ਇਹਦਾ ਅਗਲਾ ਨੁਸਖਾ ਬਹੁਤ ਕਾਰਗਰ ਹੈ। ਪੰਜਾਹ ਐਮ ਐਲ ਲੈਣੀ ਆਪਾਂ ਗੁਲਾਬ ਜਲ, ਚਾਹੇ ਤੁਸੀਂ ਘਰੇ ਤਿਆਰ ਕਰ ਲਓ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ, ਅਤੇ ਦਸ ਐਮ ਐਲ ਲੈਣੀ ਆਪਾਂ ਗਲੈਸਰੀਨ। ਜੇ ਬਾਜ਼ਾਰੋਂ ਲੈਣੀ ਆ ਤਾਂ ਦੋਨੋਂ ਹੀ ਵਧੀਆ ਕੰਪਨੀ ਦੀਆਂ ਲੈਣੀਆਂ, ਜਿਹੜੀ ਕਿ ਕੰਪਨੀ ਦਾ ਨਾਮ ਹੋਵੇ। ਇਹਨਾਂ ਨੂੰ ਮਿਲਾ ਕੇ ਤੁਸੀਂ ਅੱਖਾਂ ਦੇ ਵਿੱਚ ਪਾਓ, ਹਲਕਾ ਜਿਹਾ ਲੱਗਦੀਆਂ, ਤੁਸੀਂ ਇਹਨੂੰ ਪੰਤਾਲੀ ਦਿਨ ਲਗਾਤਾਰ ਪਾਓ ਅਤੇ ਇਹਦਾ ਜਿਹੜਾ ਰਿਜ਼ਲਟ ਹੈ ਬਹੁਤ ਹੀ ਅਮੇਜ਼ਿੰਗ ਹੋਵੇਗਾ। ਅਤੇ ਨਾਲ ਹੀ ਹੈਗਾ ਜਿਹੜਾ ਤੁਹਾਡਾ ਡਾਈਟ ਵਧੀਆ ਹੋਣੀ ਚਾਹੀਦੀ ਅਤੇ ਪੇਟ ਵੀ ਚੰਗੀ ਤਰ੍ਹਾਂ ਸੁਬਾਹ ਸਾਫ਼ ਹੋਣਾ ਚਾਹੀਦਾ। ਇਹ ਨਾ ਹੋਵੇ ਤੁਹਾਨੂੰ ਕਬਜ਼ ਵਗੈਰਾ ਰਹਿੰਦੀ ਹੋਵੇ, ਫਿਰ ਇਹਦਾ ਜਿਹੜਾ ਰਿਜ਼ਲਟ ਉਨਾ ਵਧੀਆ ਨਹੀਂ ਮਿਲਦਾ। ਇੱਕ ਹੋਰ ਬੜਾ ਹੀ ਕਾਰਗਰ ਨੁਸਖਾ ਹੈ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਵੈਲਡਿੰਗ ਕਰਦੇ ਸਮੇਂ ਕਹਿੰਦੇ ਵੈਲਡਿੰਗ ਪੈ ਗਿਆ, ਅੱਖਾਂ ਦੇ ਵਿੱਚ ਲਾਲੀ ਆ ਜਾਂਦੀ ਹੈ, ਅੱਖਾਂ ਦੇ ਵਿੱਚ ਖਾਰਸ਼ ਹੁੰਦੀ ਹੈ, ਰੜਕ ਪੈਂਦੀ ਹੈ, ਜਾਂ ਆਈ ਫਲੂ ਵੀ ਹੋ ਜੇ, ਉਹਦੇ ਵਿੱਚ ਵੀ ਬਹੁਤ ਫਾਇਦੇਮੰਦ ਹੈ। ਉਹਦੇ ਲਈ ਆਪਾਂ ਪਾਨ ਦੇ ਪੱਤਿਆਂ ਦਾ ਰਸ ਲੈਣਾ। ਪਾਨ ਜਿਹੜੀ ਚਬਾਉਣ ਵਾਲੀ ਪਾਨ ਹੁੰਦੀ ਹੈ, ਪਾਨ ਦੇ ਤਾਜ਼ੇ ਪੱਤਿਆਂ ਦਾ ਰਸ ਲੈ ਕੇ ਉਹਦੀਆਂ ਦੋ ਦੋ ਬੂੰਦਾਂ ਅੱਖਾਂ ਦੇ ਵਿੱਚ ਪਾਉਣੀਆਂ। ਦੂਸਰੀ ਵਾਰੀ ਪਾਉਣ ਤੋਂ ਪਹਿਲਾਂ ਹੀ ਅੱਖਾਂ ਜਿਹੜੀਆਂ ਬਿਲਕੁਲ ਠੀਕ ਹੋ ਜਾਂਦੀਆਂ, ਖਾਸ ਕਰਕੇ ਜੇ ਵੈਲਡਿੰਗ ਵਗੈਰਾ ਕਰਨ ਨਾਲ ਜਿਹੜੀ ਅੱਖਾਂ ਦੇ ਵਿੱਚ ਲਾਲੀ ਜਾਂ ਰੜਕ ਪੈਂਦੀ ਹੈ। ਕਈ ਦਾਅਵਾ ਕਰਦੇ ਵੀ ਅੱਖਾਂ ਦੀ ਰੌਸ਼ਨੀ ਜਿਹੜੀ ਹੰਡਰਡ ਪਰਸੈਂਟ ਵੱਧ ਜਾਂਦੀ ਹੈ, ਦੋ ਮਹੀਨਿਆਂ 'ਚ ਅੱਧਾ ਨੰਬਰ ਐਨਕ ਉਤਰ ਜਾਂਦੀ ਹੈ, ਚਾਰ ਪੰਜ ਮਹੀਨਿਆਂ 'ਚ ਪੂਰੀ ਦੀ ਪੂਰੀ ਐਨਕ ਉਤਰ ਜਾਂਦੀ ਹੈ, ਬਿਲਕੁਲ ਨਿਗਾਹ ਸਹੀ ਹੋ ਜਾਂਦੀ ਹੈ। ਪਰ ਉਹਦੇ ਵਾਸਤੇ ਜਿਹੜਾ ਨੁਸਖਾ ਹੈ ਉਹਨੂੰ ਥੋੜ੍ਹਾ ਜਿਹਾ ਵਰਤਣਾ ਰੂਟੀਨ ਦੇ ਵਿੱਚ ਪੈਂਦਾ। ਇਹਦੇ ਲਈ ਆਪਾਂ ਜਿਹੜਾ ਲੈਣਾ ਉਹ ਹੈਗਾ ਛੋਟੀ ਇਲਾਇਚੀ ਹਰੜ, ਬਹੇੜਾ, ਮਘਾਂ, ਕਾਲੀ ਮਿਰਚ, ਸੁੰਢ, ਬਾਬੜਿੰਗ, ਚਿਤਰਕ ਅਤੇ ਲੋਹ ਭਸਮ, ਇਹ ਸਾਰੀਆਂ ਹੀ ਚੀਜ਼ਾਂ ਦਸ ਦਸ ਗ੍ਰਾਮ ਲੈਣੀਆਂ। ਇਹਦੇ ਵਿੱਚ ਆਪਾਂ ਮਲੱਠੀ ਪੰਜਾਹ ਗ੍ਰਾਮ ਪਾਉਣੀ ਹੈ, ਗੁਰਬੰਦੀ ਬਦਾਮਗਿਰੀ ਡੇਢ ਸੌ ਗ੍ਰਾਮ, ਪਿਸਤਾ ਪੰਜਾਹ ਗ੍ਰਾਮ, ਆਂਵਲਾ ਔਲਾ ਕਹਿ ਦਿੰਦੇ ਇਹਨੂੰ ਆਪਾਂ, ਇੰਡੀਅਨ ਗੂਜਬੇਰੀ ਕਰਕੇ ਜਾਣਦੇ, ਸੌ ਗ੍ਰਾਮ, ਮਿਸ਼ਰੀ ਰੌਕ ਕੈਂਡੀ ਢਾਈ ਸੌ ਗ੍ਰਾਮ। ਸਾਰੇ ਜਿਹੜੇ ਡਰਾਈ ਫਰੂਟਸ ਆ, ਇਹਨਾਂ ਨੂੰ ਅਲੱਗ-ਅਲੱਗ ਰਗੜ ਕੇ ਬਾਕੀ ਜਿਹੜੀਆਂ ਔਸ਼ਧੀਆਂ ਨੂੰ ਇਹਦੇ ਵਿੱਚ ਪਾ ਕੇ ਕੁੱਟ ਪੀਸ ਕਰਕੇ ਅਤੇ ਲੋਹ ਭਸਮ ਇਹਦੇ ਵਿੱਚ ਬਾਅਦ ਵਿੱਚ ਪਾ ਕੇ ਮਿਲਾ ਲਓ, ਉਹਨੂੰ ਮਿਕਸ ਕਰ ਲਓ, ਇੱਕ ਜਾਨ ਕਰ ਲਿਓ ਇਹਨੂੰ। ਇਹਨੂੰ ਚੰਗੀ ਤਰ੍ਹਾਂ ਪੰਜ ਦਸ ਮਿੰਟ ਲਾ ਕੇ ਮਿਕਸ ਕਰਨਾ ਹੈ, ਇਹ ਨਾ ਹੋਵੇ ਜਿਹੜੀਆਂ ਔਸ਼ਧੀਆਂ ਅਲੱਗ ਪਈਆਂ ਰਹਿਣ। ਤਾਂ ਇਹਦੇ ਨਾਲ ਜਿਹੜੀ ਹੈਗੀ ਹੈ ਅੱਖਾਂ ਤੋਂ ਜਿਹੜੀ ਲੱਗੀ ਹੋਈ ਐਨਕ ਹੈ, ਉਹ ਵੀ ਉਤਰ ਜਾਂਦੀ ਹੈ। ਪਰਹੇਜ਼ ਇਹਦੇ ਵਿੱਚ ਇਹ ਹੈ, ਗਰਮ, ਤਲੀਆਂ, ਖੱਟੀਆਂ, ਮਸਾਲੇਦਾਰ, ਮੈਦੇ ਵਾਲੀਆਂ ਚੀਜ਼ਾਂ, ਬੱਚਿਆਂ ਵਾਸਤੇ ਲੇਜ਼ ਕੁਰਕੁਰੇ ਜਿਹੜੇ ਇਹ ਵਰਜਿਤ ਹੈ। ਇਹਦੀ ਜਿਹੜੀ ਡੋਜ਼ ਹੈ, ਉਹ ਆਪਾਂ ਛੋਟੇ ਬੱਚਿਆਂ ਨੂੰ ਅੱਧਾ ਚਮਚ, ਛੋਟਾ ਅੱਧਾ ਚਮਚ, ਜਿਹੜੇ ਪੰਦਰਾਂ ਤੋਂ ਵੀਹ ਸਾਲ ਦੇ ਹੈ ਉਹਨਾਂ ਨੂੰ ਇੱਕ ਛੋਟਾ ਚਮਚ ਅਤੇ ਜਿਹੜੇ ਵੀਹ ਸਾਲ ਤੋਂ ਉੱਪਰ ਦੇ ਹੈ ਉਹ ਇੱਕ ਟੀਸਪੂਨ, ਇੱਕ ਵੱਡਾ ਚਮਚ ਲੈ ਸਕਦੇ ਆ। ਲੈਣ ਦਾ ਤਰੀਕਾ ਇਹਦਾ ਹੈਗਾ, ਦੁੱਧ ਨੂੰ ਗਰਮ ਕਰੋ, ਗਰਮ ਕਰਨ ਤੋਂ ਬਾਅਦ ਉਹਨੂੰ ਫੈਂਟੋ, ਫੈਂਟੋ ਤੋਂ ਬਾਅਦ ਉਹਨੂੰ ਹਲਕਾ ਠੰਡਾ ਹੋਣ ਦਿਓ। ਜਦੋਂ ਹਲਕਾ ਠੰਡਾ ਹੋ ਗਿਆ ਤਾਂ ਉਹਦੇ ਵਿੱਚ ਤੁਸੀਂ ਸੌਂਫ ਵੀ ਪਾ ਸਕਦੇ ਹੋ ਅਤੇ ਨਹੀਂ ਇਕੱਲੇ ਦੁੱਧ ਦੇ ਨਾਲ ਤੁਸੀਂ ਇਹਨੂੰ ਸੇਵਨ ਕਰੋ। ਇਹਨਾਂ ਨੁਸਖਿਆਂ ਦੇ ਨਾਲ ਨਾਲ ਜੇਕਰ ਆਪਾਂ ਥੋੜ੍ਹਾ ਜਿਹਾ ਫਿਜ਼ੀਕਲੀ ਵਰਕ ਕਰੀਏ, ਉਹਦੇ ਨਾਲ ਜਿਹੜੀ ਆਪਾਂ ਨੂੰ ਭੁੱਖ ਵੀ ਲੱਗਦੀ ਹੈ। ਭੁੱਖ ਲੱਗਣ ਨਾਲ ਜਿਹੜਾ ਹੈਗਾ ਡਾਈਜੈਸਟਿਵ ਜੂਸਿਸ ਪੈਦਾ ਹੁੰਦੇ ਆ ਸਰੀਰ ਦੇ ਵਿੱਚ ਅਤੇ ਜਿਹੜਾ ਖਾਣਾ ਜਲਦੀ ਹਜ਼ਮ ਹੁੰਦਾ। ਪਲੱਸ ਜਿਹੜਾ ਹੈਗਾ ਸਰੀਰਕ ਥਕਾਵਟ ਹੁੰਦੀ ਹੈ, ਜਿਹਦੇ ਨਾਲ ਨੀਂਦ ਵਧੀਆ ਆਉਂਦੀ ਹੈ ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਰਲ ਜਾਂਦੀਆਂ। ਖੁੱਲ੍ਹ ਕੇ ਭੁੱਖ ਲੱਗੇ, ਖਾਣਾ ਸਹੀ ਹਜ਼ਮ ਹੋਵੇ ਅਤੇ ਨਾਲ ਜਿਹੜੀ ਨੀਂਦ ਵਧੀਆ ਆਵੇ, ਤਾਂ ਇਹਦੇ ਨਾਲ ਜਿਹੜਾ ਹੈਗਾ ਅੱਖਾਂ ਦੀ ਰੋਸ਼ਨੀ ਜਿਹੜੀ ਬਰਕਰਾਰ ਰਹਿੰਦੀ ਹੈ। ਕੁਝ ਇਹਦੇ ਲਈ ਸੈਰ, ਜੋਗਿੰਗ, ਯੋਗਾ ਕਰ ਸਕਦੇ ਹਾਂ, ਨਹੀਂ ਤਾਂ ਜਿਹੜੇ ਆਸਣਾਂ ਦੇ ਵਿੱਚ ਹੈਗਾ ਸਰਵਾਂਗ ਆਸਣ ਅਤੇ ਸ਼ੀਰਸ਼ ਆਸਣ ਅੱਖਾਂ ਦੀ ਜੋਤ ਦੇ ਲਈ ਬਹੁਤ ਹੀ ਮੁਫੀਦ ਮੰਨਿਆ ਜਾਂਦਾ। ਡਾਈਟ ਦੇ ਵਿੱਚ ਆਪਾਂ ਨੂੰ ਗਾਜਰ ਜਾਂ ਵਿਟਾਮਿਨ ਏ, ਸੀ, ਈ ਅਤੇ ਸੂਰਜ ਦੀ ਚੜ੍ਹਦੀ ਧੁੱਪ ਲੈਣੀ ਹੈ ਵਿਟਾਮਿਨ ਡੀ ਦੇ ਲਈ। ਇਹਨਾਂ ਚੀਜ਼ਾਂ ਨੂੰ ਤੁਸੀਂ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨਾ, ਖਾਸ ਕਰਕੇ ਫਰੂਟਸ, ਵੈਜੀਟੇਬਲਜ਼, ਸੈਲਡ, ਇਹਨਾਂ ਨੂੰ ਤੁਸੀਂ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋ। ਇਹਦੇ ਲਈ ਇੱਕ ਡੀ ਆਈ ਪੀ ਡਾਈਟ ਆਪਾਂ ਵੀਡੀਓ ਪਹਿਲਾਂ ਪਾਈ ਸੀ, ਤੁਸੀਂ ਉਸ ਨੂੰ ਦੇਖ ਸਕਦੇ ਆ। ਉਸ ਦੇ ਮੁਤਾਬਕ ਆਪਾਂ weight ਦੇ ਮੁਤਾਬਕ ਜਿਵੇਂ ਉਸ ਵੀਡੀਓ ਦੇ ਵਿੱਚ ਦੱਸਿਆ, ਉਸ ਡਾਈਟ ਨੂੰ ਫਾਲੋ ਕਰੋ। ਉਹਦੇ ਨਾਲ ਨਾ ਸਿਰਫ ਤੁਹਾਡੀ ਅੱਖਾਂ ਦੀ ਰੌਸ਼ਨੀ ਬਰਕਰਾਰ ਰਹੇਗੀ ਜਾਂ ਮਤਲਬ ਜੇ ਨਿਗਾਹ ਘਟੀ ਹੋਈ ਤਾਂ ਵਧੇਗੀ, ਬਲਕਿ ਉਹਦੇ ਨਾਲ ਤੁਹਾਡਾ ਜਿਹੜਾ ਹੈਗਾ ਓਵਰਆਲ ਸਰੀਰ ਦਾ ਜਿਹੜਾ ਹੈਗਾ ਕਾਇਆ ਕਲਪ ਹੋ ਜੂ। ਸਰੀਰ ਦੇ ਵਿੱਚ ਜਿਹੜੇ ਮਿਨਰਲਜ, ਵਿਟਾਮਿਨਜ, ਮਾਈਕਰੋ ਨਿਊਟਰੀਐਂਟਸ ਅਤੇ ਮੈਕਰੋ ਨਿਊਟਰੀਐਂਟਸ, ਇਹਨਾਂ ਸਾਰਿਆਂ ਦੀ ਕਮੀ ਪੇਸ਼ੀ ਦੂਰ ਹੋ ਜੂ ਅਤੇ ਸਰੀਰ ਹੈ ਬਿਲਕੁਲ ਨਿਰੋਗ ਰਹੇਗਾ। ਵੀਡੀਓ ਥੋੜ੍ਹੀ ਲੰਬੀ ਜ਼ਰੂਰ ਬਣ ਗਈ, ਪਰ ਇਹਦੇ ਵਿੱਚ ਜੋ ਦੱਸਿਆ ਬਹੁਤ ਹੀ ਕੰਮ ਦੀਆਂ ਚੀਜ਼ਾਂ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਸਭ ਦਾ ਸ਼ੁਕਰੀਆ। ਵੀਡੀਓ ਨੂੰ ਦੇਖਿਓ, ਨੁਸਖਿਆਂ ਨੂੰ ਵਰਤਿਓ, ਵਰਤਣ ਤੋਂ ਬਾਅਦ ਕਮੈਂਟ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਹੀ ਫਾਇਦੇਮੰਦ ਹੈ, ਬਹੁਤ ਹੀ ਮਿਹਨਤ ਦੇ ਨਾਲ ਇਹ ਵੀਡੀਓ ਬਣਾਈ ਹੈ। ਇਹਨੂੰ ਤੁਸੀਂ ਆਪਣੇ 'ਤੇ ਅਪਲਾਈ ਜ਼ਰੂਰ ਕਰਿਓ, ਕਿਉਂਕਿ ਅੱਜ ਕੱਲ੍ਹ ਛੋਟੇ ਬੱਚਿਆਂ ਦੀਆਂ ਐਨਕਾਂ ਲੱਗ ਜਾਂਦੀਆਂ ਅਤੇ ਕਿੱਥੇ ਬੁਢਾਪੇ ਦੇ ਵਿੱਚ ਜਾ ਕੇ ਅੱਗੇ ਐਨਕਾਂ ਲੱਗਦੀਆਂ ਸੀ, ਤਾਂ ਨਿਗਾਹ ਨੂੰ ਸੰਭਾਲਣਾ ਇਹਨਾਂ ਨੁਸਖਿਆਂ ਦੇ ਨਾਲ ਹੀ ਸੰਭਾਲ ਸਕਦੇ ਹਾਂ। ਧੰਨਵਾਦ।